ਓਮ ਸਵਾਹਾ, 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 ਸਵਾਹਾ, ਓਮ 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 ਸਵਾਹਾ, ਸਵਾਹਾ। दीपावतीं आरम्भते बुद्धिमतां वरिष्ठं वातात्मजं वानरयूथमुख्यं श्रीरामचन्द्रं शरणं प्रपद्ये। राम जी का ध्यान भी कर लो। रामाय रामभद्राय रामचंद्राय वेधसे रघुनाथाय नाथाय सीताय पतये नमः।
ਹਾਂਜੀ ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ ਜੋ ਰਾਮਲੀਲਾ ਦਾ ਮੰਚਨ ਕੀਤਾ ਜਾ ਰਿਹਾ, ਅੱਜ ਭੂਮੀ ਪੂਜਨ ਹੈ?
ਹਾਂ, ਕ੍ਰਿਸ਼ਨਾ ਡਰਾਮਾਟਿਕ ਕਲੱਬ ਵੱਲੋਂ ਅੱਜ ਭੂਮੀ ਪੂਜਨ ਦਾ ਪ੍ਰੋਗਰਾਮ ਹੈ ਔਰ ਇਹ ਰਮਾਇਣ ਦਾ ਮੰਚਨ, ਜਿਵੇਂ ਤੁਸੀਂ ਜਾਣਦੇ ਹੋ ਕਿ ਪਿਛਲੇ 94 ਸਾਲ ਤੋਂ ਲਗਾਤਾਰ ਜੋ ਹੈ ਕ੍ਰਿਸ਼ਨਾ ਡਰਾਮਾਟਿਕ ਕਲੱਬ ਇਹਦਾ ਮੰਚਨ ਕਰ ਰਿਹਾ ਹੈ। ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਅਕਸਰ ਹੀ ਇਸ ਗੱਲ ਦਾ ਕੰਪਲੇਂਟ ਰਹਿੰਦੀ ਹੈ ਕਿ ਰਾਮਲੀਲਾ ਮੰਚਨ ਤੋਂ ਅਸ਼ਲੀਲ ਗੀਤ, ਅਸ਼ਲੀਲ ਮਖੌਲ ਬਾਜੀ ਚੱਲਦੀ ਰਹਿੰਦੀ ਹੈ, ਲੇਕਿਨ ਸਾਨੂੰ ਇਸ ਗੱਲ ਦਾ ਮਾਣ ਹੈ ਕਿ ਇਸ ਕ੍ਰਿਸ਼ਨਾ ਡਰਾਮਾਟਿਕ ਕਲੱਬ ਸਮਾਣਾ ਦੇ ਸਟੇਜ ਤੋਂ ਕਦੇ ਵੀ ਕੋਈ ਅਸ਼ਲੀਲ ਮਜ਼ਾਕ, ਅਸ਼ਲੀਲ ਗੀਤ ਦਾ ਮੰਚਨ ਨਹੀਂ ਹੋਇਆ ਔਰ ਪੂਰਾ ਧਰਮ ਦੇ ਨਾਲ, ਆਸਥਾ ਦੇ ਨਾਲ ਸ਼੍ਰੀ ਰਾਮ ਦਾ ਚਰਿੱਤਰ ਦਾ ਜੋ ਮੰਚਨ ਕਰਦੇ ਨੇ, ਉਹ ਬੜੀ ਸ਼ਰਧਾ ਦੇ ਨਾਲ ਹੁੰਦਾ ਔਰ ਲੋਕੀ ਇਹਨੂੰ ਬੜਾ ਇੰਜੋਏ ਕਰਦੇ ਨੇ।
ਜਿਸ ਤਰ੍ਹਾਂ ਕਿ ਸੋਸ਼ਲ ਮੀਡੀਆ ਦਾ ਸਮਾਂ ਇਸ ਟਾਈਮ ਤੇ ਲੋਕਾਂ ਦਾ ਧਿਆਨ ਹੈ ਜਿਹੜਾ ਉਹ ਸਮਝ ਲਓ ਜਿਹੜੀ ਸਾਡੀਆਂ ਇਹ ਪੁਰਾਣੀਆਂ ਰੀਤੀ ਰਿਵਾਜ ਨੇ ਜਾਂ ਸਾਡੇ ਉਹ ਨੇ, ਉਹਨਾਂ ਤੋਂ ਹਟ ਗਿਆ ਹੈ। ਉਹਦੇ ਲਈ ਕੀ ਕਹਿਣਾ ਚਾਹੋਗੇ, ਕੀ ਸੰਦੇਸ਼ ਦੇਣਾ ਚਾਹੋਗੇ ਜਿਹੜੀ ਨਵੀਂ ਪੀੜ੍ਹੀ ਹੈ ਜਾਂ ਆਮ ਲੋਕਾਂ ਨੂੰ?
ਕੋਈ ਸ਼ੱਕ ਨਹੀਂ ਕਿ ਸੋਸ਼ਲ ਮੀਡੀਆ ਦਾ ਹੈ ਔਰ IT sector ਵੀ ਬਹੁਤ ਇਸ ਤੇ ਅੱਜ ਕੱਲ੍ਹ ਫਾਰਵਰਡ ਹੈ, ਲੇਕਿਨ ਅੱਜ ਵੀ ਲੋਕਾਂ ਦੀ ਆਸਥਾ ਰਮਾਇਣ ਦੇ ਨਾਲ, ਰਮਾਇਣ ਮੰਚਨ ਦੇ ਨਾਲ ਜੁੜੀ ਹੋਈ ਹੈ। ਤੁਸੀਂ ਦੇਖਣਾ ਆ ਕੇ ਕਿ ਕਿਵੇਂ ਸੈਂਕੜਾ ਹਜ਼ਾਰਾਂ ਲੋਕ, ਭੈਣ ਤੇ ਭਰਾ ਜਿਹੜੇ ਨੇ, ਉਹ ਇਹਦਾ ਆ ਕੇ ਆਨੰਦ ਲੈਂਦੇ ਨੇ ਔਰ ਸ਼੍ਰੀ ਰਾਮ ਦੇ ਚਰਿੱਤਰ ਨੂੰ ਬੜੀ ਸ਼ਰਧਾ ਦੇ ਨਾਲ ਦੇਖਦੇ ਨੇ।
ਜਿਸ ਤਰ੍ਹਾਂ ਕਿ ਸ਼੍ਰੀ ਕ੍ਰਿਸ਼ਨਾ ਡਰਾਮਾਟਿਕ ਕਲੱਬ ਹੈ ਜਾਂ ਸਮਾਣੇ 'ਚ ਹੋਰ ਵੀ ਇੱਕ ਦੋ ਕਲੱਬ ਹੈਗੇ ਨੇ, ਪਹਿਲਾਂ ਅਸੀਂ ਦੇਖਦੇ ਸੀ ਕਿ ਬਹੁਤ ਜ਼ਿਆਦਾ ਜਿਹੜੇ ਇਹ ਰਾਮਲੀਲਾ ਦੇ ਮੰਚਨ ਹੁੰਦੇ ਸੀ, ਪਰ ਇਹਨਾਂ ਨੇ ਆਪਣੀ ਧਰੋਹਰ ਨੂੰ ਇੰਨੇ ਸਾਲਾਂ ਤੋਂ ਬਚਾ ਕੇ ਰੱਖਿਆ ਹੋਇਆ ਤੇ ਇਸ ਨੂੰ ਜਾਰੀ ਰੱਖ ਰਹੇ ਨੇ। ਤੇ ਇਸ ਦੇ ਲਈ ਕੀ ਕਹਿਣਾ ਚਾਹੋਗੇ ਕਲੱਬ ਦੇ ਬਾਰੇ?
ਮੈਂ ਦੱਸਿਆ ਤੁਹਾਨੂੰ ਕਿ ਇਹ ਕਲੱਬ ਦੇ ਨਾਲ ਅਸੀਂ ਤਾਂ ਸਾਡਾ ਪਰਿਵਾਰ ਸ਼ੁਰੂ ਤੋਂ ਜੁੜਿਆ ਹੋਇਆ ਹੈ। ਕੇਵਲ ਰਾਮ ਦੇ ਚਰਿੱਤਰ ਦਾ ਹੀ ਮੰਚਨ ਨਹੀਂ ਕਰਦੇ, ਹੋਰ ਵੀ ਸੋਸ਼ਲ ਕੰਮ ਜੋ ਨੇ ਉਹ ਕਲੱਬ ਟਾਈਮ ਟੂ ਟਾਈਮ ਕਰਦਾ ਰਿਹਾ ਹੈ। ਟਾਈਮ ਅੱਖਾਂ ਦੇ ਕੈਂਪ ਵੀ ਲਗਾਉਂਦਾ ਰਿਹਾ ਹੈ ਕਲੱਬ। ਇਹੀ ਕਲੱਬ ਗਰੀਬ ਲੜਕੀਆਂ ਦੀਆਂ ਸ਼ਾਦੀਆਂ ਵੀ ਕਰਦਾ ਰਿਹਾ ਹੈ ਤੇ ਹੋਰ ਵੀ ਜੋ ਸੋਸ਼ਲ ਕੰਮ ਨੇ ਉਹਨਾਂ ਦੇ ਵਿੱਚ ਆਪਣੇ ਆਪ ਨੂੰ ਇਹ ਕਲੱਬ ਲਗਾਈ ਰੱਖਦਾ ਹੈ। ਮਤਲਬ ਮੇਰੇ ਕਹਿਣ ਦਾ ਕਿ ਧਾਰਮਿਕ ਔਰ ਸਮਾਜਿਕ ਕੰਮਾਂ ਦੇ ਵਿੱਚ ਇਸ ਕਲੱਬ ਦੀ ਪੂਰੀ ਆਸਥਾ। ਸੋ ਮੈਂ ਸਮਾਣਾ ਨਿਵਾਸੀਆਂ ਨੂੰ, ਭੈਣਾਂ ਭਰਾਵਾਂ ਨੂੰ, ਇਲਾਕੇ ਦੇ ਨਿਵਾਸੀਆਂ ਨੂੰ ਬੇਨਤੀ ਕਰਾਂਗਾ ਕਿ ਸਾਡੀ ਆਸਥਾ ਇਸੇ ਤਰੀਕੇ ਦੇ ਨਾਲ ਰਮਾਇਣ ਵਿੱਚ, ਸ਼੍ਰੀ ਰਾਮ ਦੇ ਵਿੱਚ ਬਣੀ ਰਹੇ। ਵੱਧ ਤੋਂ ਵੱਧ ਗਿਣਤੀ ਦੇ ਵਿੱਚ ਸ਼ਾਮ ਨੂੰ, ਰਾਤ ਨੂੰ ਆਓ ਔਰ ਜਿੱਥੇ ਤੁਸੀਂ ਪ੍ਰਭੂ ਦੇ ਦਰਸ਼ਨ ਕਰੋ, ਪ੍ਰਭੂ ਦਾ ਜੋ ਚਰਿੱਤਰ ਹੈ ਉਹਦਾ ਮੰਚਨ ਹੁੰਦਾ, ਉਹਦਾ ਆਨੰਦ ਲਓ। ਉਸੇ ਤਰੀਕੇ ਦੇ ਨਾਲ ਜੋ ਧਾਰਮਿਕ ਲੋਕਾਂ ਦੀ ਸੰਗਤ ਹੋ ਜਾਂਦੀ ਹੈ ਇਸ ਤਰੀਕੇ ਦੇ ਨਾਲ। ਸੋ ਨਿਵੇਦਨ ਹੈ ਸਾਰੇ ਇਲਾਕਾ ਨਿਵਾਸੀਆਂ ਨੂੰ ਤਾਂ ਕਿ ਇਹ ਜੋ ਆਸਥਾ ਹੈ, ਜੋ ਇਹ ਟ੍ਰੈਡੀਸ਼ਨ ਹੈ, ਜੋ ਅਸੀਂ ਆਏ ਸਾਲ ਮਨਾਉਂਦੇ ਹਾਂ ਔਰ ਦੁਸਹਿਰੇ ਦਾ ਪ੍ਰੋਗਰਾਮ ਜਿਹਨੂੰ ਕਹਿੰਦੇ ਨੇ ਕਿ ਅੱਛਾਈ ਦੀ ਬੁਰਾਈ ਦੇ ਉੱਤੇ ਜਿੱਤ ਦਾ ਜੋ ਪ੍ਰੋਗਰਾਮ ਹੈ, ਉਹ ਇਸੇ ਤਰੀਕੇ ਦੇ ਨਾਲ ਸਾਡਾ ਹਿੰਦੂ ਧਰਮ ਜਿਹੜਾ ਉਹ ਸੈਲੀਬ੍ਰੇਟ ਕਰਦਾ ਰਹੇ। ਇਸ ਕਰਕੇ ਮੈਂ ਸਭ ਨੂੰ ਅਪੀਲ ਕਰਦਾ ਕਿ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਲੋਕੀ ਇਹਦੇ 'ਚ ਪਾਰਟਿਸਿਪੇਟ ਕਰੋ। ਇਹ ਵੀ ਇੱਕ ਬਹੁਤ ਵੱਡੀ ਗੱਲ ਹੈਗੀ ਕਿ ਕੇਵਲ ਆਪ ਨਾ ਆਓ ਬਲਕਿ ਆਪਣੇ ਬੱਚਿਆਂ ਨੂੰ ਵੀ ਨਾਲ ਲੈ ਕੇ ਆਓ ਤਾਂ ਕਿ ਉਹਨਾਂ ਨੂੰ ਸਾਡੇ ਧਰਮ ਬਾਰੇ, ਸ਼੍ਰੀ ਰਾਮ ਬਾਰੇ, ਰਾਮਾਇਣ ਬਾਰੇ ਉਹਨਾਂ ਨੂੰ ਪੂਰੀ ਜਾਣਕਾਰੀ ਮਿਲੇ ਔਰ ਉਹਨਾਂ ਦੀ ਆਸਥਾ ਜੋ ਹੈ ਧਰਮ ਵੱਲ ਔਰ ਸ਼੍ਰੀ ਰਾਮ ਵੱਲ ਵਧੇ।
ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।